ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਹੁਣ ਕੱਲ੍ਹ ਵੀ ਸਮਾਨ ਲੈ ਕੇ ਜਾਣਗੇ ਲੋਕ, ਜਦੋਂ ਮੱਛਰਦਾਨੀਆਂ ਲੈ ਕੇ ਜਾਂਦੇ ਹੋ, ਜਿਹੜੀ ਪਿੰਡਾਂ ਦੇ ਵਿੱਚ ਲੋਕਾਂ ਨੇ ਛੱਤਾਂ ਦੇ ਉੱਤੇ, ਘਰਾਂ ਦੇ ਉੱਪਰ ਆਪਣੇ ਮੱਛਰਦਾਨੀ ਲਾ ਕੇ ਪੈਣਾ ਜਿੱਥੇ ਮੱਛਰ ਹੈ, ਇੱਕ ਉਹਨਾਂ ਲਈ ਓਡੋਮੋਸ ਤੇ ਨਾਲ ਜਿਹੜੀਆਂ ਮੱਛਰਦਾਨੀਆਂ ਦੇ ਲਈ ਡੰਡੇ ਜ਼ਰੂਰ ਲੈ ਕੇ ਜਾਇਓ। ਉਹ ਜਦੋਂ ਆਪਾਂ ਮੱਛਰਦਾਨੀਆਂ ਦਿੰਦੇ ਹਾਂ, ਉਹਨਾਂ ਕੋਲੇ ਕੁਝ ਵੀ ਨਹੀਂ ਹੈਗਾ ਲੋਕਾਂ ਕੋਲੇ, ਉਹ ਡੰਡੇ ਲੱਭਦੇ ਨੇ, ਡੰਡੇ ਵੀ ਨਹੀਂ ਉਹਨਾਂ ਨੂੰ ਪਿੰਡਾਂ 'ਚ ਲੱਭਦੇ, ਕਿਉਂਕਿ ਉੱਥੇ ਪਾਣੀ ਹੈ, ਪਾਣੀ ਕਰਕੇ ਡੰਡੇ ਕਿੱਥੇ ਲੱਭਣ ਜਾਣਗੇ ਉਹ? ਆਪਾਂ ਉਹਨਾਂ ਕੋਲ ਸਮਾਨ ਤਾਂ ਪਹੁੰਚਾਈ ਜਾਂਦੇ ਹਾਂ, ਫਿਰ ਉਹਨਾਂ ਦੇ ਯੂਜ਼ ਨਾ ਹੋਇਆ, ਉਹਦਾ ਫਾਇਦਾ ਕੋਈ ਨਹੀਂ। ਸੋ ਕੋਸ਼ਿਸ਼ ਕਰਿਓ ਜਿਹੜੀ ਵੀ ਚੀਜ਼ ਦੇਣੀ ਹੈ ਕੰਪਲੀਟ ਦਈਏ, ਤਾਂ ਕਿ ਉਹਨਾਂ ਦੇ ਉਹ ਚੀਜ਼ਾਂ ਕੰਮ ਆ ਸਕਣ। ਇੱਕ ਜਿਹੜੇ ਵੀ ਭੈਣ ਭਰਾ ਲੈ ਕੇ ਜਾਣਗੇ ਸਮਾਨ, ਜੇ ਘਰ ਦੀਆਂ ਜ਼ਰੂਰਤਾਂ ਦਾ ਸਮਾਨ ਲੈ ਕੇ ਜਾਂਦੇ ਹੋ, ਨਾਲ ਨਾਲ ਉਹਨਾਂ ਦੇ ਜਿਵੇਂ ਟਾਵਲ ਨੇ, ਉਹਨਾਂ ਦੇ ਕੱਪੜੇ ਵੀ ਸਾਰੇ ਜਿਹੜੇ ਭਿੱਜ ਕੇ ਖਰਾਬ ਹੋ ਚੁੱਕੇ ਨੇ, ਛੋਟੇ ਟਾਵਲ ਵੀ ਨਾਲ ਰੱਖ ਲਿਓ। ਜਿਹੜਾ ਤੁਸੀਂ ਵਾਸ਼ਰੂਮ ਦਾ ਸਮਾਨ ਰੱਖਦੇ ਹੋ, ਬਾਥਰੂਮ ਦਾ ਸਾਰਾ ਸੋਪ ਰੱਖ ਰਹੇ ਹੋ ਜਾਂ ਪੇਸਟ ਬਰੱਸ਼ ਰੱਖ ਰਹੇ ਹੋ, ਉਹ ਸਭ ਚੀਜ਼ਾਂ ਦੇ ਨਾਲ ਨਾਲ ਟਾਵਲ ਵੀ ਜ਼ਰੂਰ ਰੱਖਿਓ, ਤਾਂ ਕਿ ਬੰਦਿਆਂ ਕੋਲ ਜੇ ਸਮਾਨ ਬਾਕੀ ਜੇ ਖਰਾਬ ਵੀ ਹੋ ਗਿਆ ਤਾਂ ਕੁਝ ਚੀਜ਼ਾਂ ਉਹਨਾਂ ਦੇ ਇਹ ਕੰਮ ਆ ਸਕਣ। ਕੱਪੜੇ ਵੀ ਜੇ ਕੁਝ ਨਾਲ ਰੱਖ ਸਕਦੇ ਹੋ, ਛੋਟੇ ਮੋਟੇ ਕੱਪੜੇ, ਟਰੈਕ ਸੂਟਸ ਰੱਖ ਲਓ, ਜਿਹੜੇ ਛੋਟੇ ਬੱਚਿਆਂ ਦਾ ਕੁਝ ਰੱਖ ਲਓ। ਲੋਕਾਂ ਕੋਲੇ ਕਿੰਨੇ ਕਿੰਨੇ ਦਿਨ ਹੋ ਗਏ ਉਹੀ ਕੱਪੜਿਆਂ ਦੇ ਵਿੱਚ, ਉਹ ਵੀ ਗੰਦੇ ਕੱਪੜੇ, ਪਾਣੀ 'ਚ ਭਿੱਜੇ ਹੋਏ, ਬਹੁਤ ਬੁਰਾ ਹਾਲ ਹੈ ਲੋਕਾਂ ਦਾ। ਔਰ ਇਹ ਜਦ ਤੱਕ ਪ੍ਰੋਪਰ ਬਾਰਿਸ਼ ਤੇ ਪਾਣੀ ਨਹੀਂ ਸੈੱਟ ਹੁੰਦੇ, ਜਦ ਤੱਕ ਤਾਂ ਇਹ ਚੀਜ਼ਾਂ ਨੂੰ ਪਹਿਲਾਂ ਸੈੱਟ ਕਰੀਏ, ਉਹ ਤੋਂ ਬਾਅਦ ਬੜੀਆਂ ਚੀਜ਼ਾਂ ਨੇ ਜਿੱਥੇ ਡਾਕਟਰਾਂ ਦੀ ਲੋੜ ਪੈਣੀ ਆ, ਬੱਚਿਆਂ ਦੀਆਂ ਜਿਹੜੀਆਂ ਐਡਮਿਸ਼ਨਸ ਹੋਣੀਆਂ ਨੇ, ਜਿਹੜੇ ਬੱਚਿਆਂ ਦੇ, ਲੋਕਾਂ ਦੇ ਜਿਹੜੇ ਘਰ ਜਮ੍ਹਾਂ ਪਾਣੀ ਨਾਲ ਖਰਾਬ ਹੋ ਚੁੱਕੇ ਨੇ, ਸਭ ਚੀਜ਼ਾਂ ਖਰਾਬ ਹੋ ਚੁੱਕੀਆਂ ਨੇ ਤੇ ਫਸਲਾਂ ਖਰਾਬ ਹੋ ਚੁੱਕੀਆਂ ਨੇ, ਉਹਨਾਂ ਦੇ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਦੇ ਲਈ ਸਾਨੂੰ ਫੀਸਾਂ ਦਾ ਵੀ ਪ੍ਰਬੰਧ ਕਰਨਾ, ਤਾਂ ਕਿ ਉਹ ਬੱਚਿਆਂ ਦੀ ਐਡਮਿਸ਼ਨ ਹੋ ਸਕਣ, ਉਹਨਾਂ ਦੀਆਂ ਬੁੱਕਸ, ਬੱਚਿਆਂ ਦੇ ਨਾਲ ਨਾਲ ਹੋਰ ਜਿਹੜੀਆਂ ਵੀ ਚੀਜ਼ਾਂ ਲੋੜ ਪੈਣੀ ਆ, ਡਾਕਟਰਾਂ ਦੀ ਬਹੁਤ ਲੋੜ ਪੈਣੀ ਆ। ਉਹ ਸਾਰੇ ਜਾਣੇ ਤਿਆਰ ਰਹੋ, ਇਹ ਨਾ ਸੋਚਿਓ ਕਿ ਆਹ ਚੀਜ਼ਾਂ ਅਸੀਂ ਸੈੱਟ ਕਰ ਲਈਆਂ, ਇਹ ਤੋਂ ਬਾਅਦ ਬਸ ਬਾਕੀ ਫਤਿਹ ਹੈ। ਲੋੜ ਹੁਣ ਪੈਣੀ ਆ।